ਸਾਂਝੀ ਕਰ ਰਹੇ ਆ ਆਪਣੇ ਰਿਸ਼ਤੇਦਾਰਾਂ ਤੱਕ ਦੋਸਤਾਂ ਤੱਕ ਯਾਰਾਂ ਤੱਕ ਇਹ ਜਾਣਕਾਰੀ ਜ਼ਰੂਰ ਸਾਂਝੀ ਕਰ ਦਿਓ ਕਿ ਤੁਹਾਡੇ ਬੈਂਕਾਂ ਵਿੱਚ ਪਏ ਪੈਸੇ ਸੇਵ ਹੈ ਜਾਂ ਨਹੀਂ ਹੈ ਤਾਂ ਇੱਕ ਫੌਜੀ ਦੇ ਅਕਾਊਂਟ ਦੇ ਵਿੱਚੋਂ ਪੈਸੇ ਕਢਵਾ ਲਏ ਜਾਂਦੇ ਆ ਜਿੰਨੀ ਵੀ ਉਹਦੀ ਸੇਵਿੰਗਸ ਹੁੰਦੀਆਂ ਨੇ ਪਹਿਲਾਂ ਤਾਂ ਉਹਦੀ ਸੇਵਿੰਗ ਜਿਹੜੀ ਆ ਲਗਭਗ 1 ਲੱਖ ਦੇ ਕਰੀਬ ਹੁੰਦੀ ਆ ਉਸ ਨੂੰ ਕਢਾਇਆ ਜਾਂਦਾ ਤੇ ਉਸ ਤੋਂ ਬਾਅਦ ਉਸ ਤੇ ਨਾਤੇ ਲੋਨ ਵੀ ਲੈ ਲਿਆ ਦਿੱਤਾ ਜਾਂਦਾ ਲੋਨ ਵੀ ਜਿਹੜਾ ਹੈ 5 ਲੱਖ ਤੋਂ ਉੱਪਰ ਲੋਨ ਲਿਆ ਜਾਂਦਾ ਯਾਨੀ ਕਿ 5.5 ਲੱਖ ਦੇ ਕਰੀਬ ਜਿਹੜਾ ਉਸਦੇ ਖਾਤੇ ਦੇ ਵਿੱਚੋਂ ਲੋਨ ਅਪਲਾਈ ਕਰ ਦਿੱਤਾ ਜਾਂਦਾ ਅਤੇ ਉਹ ਲੋਨ ਅਪਰੂਵ ਵੀ ਹੋ ਜਾਂਦਾ ਹੈ ਅਪਰੂਵ ਹੋਣ ਤੋਂ ਬਾਅਦ ਜਦੋਂ ਉਸਤੇ ਫੋਨ ਤੇ ਉਹਨੂੰ ਮੈਸੇਜ ਆਣੇ ਸ਼ੁਰੂ ਹੁੰਦੇ ਆ ਤਾਂ ਉਸਨੂੰ ਪਤਾ ਲੱਗਦਾ ਵੀ ਪਹਿਲਾਂ ਤਾਂ ਉਸ ਦੀ ਸਾਰੀ ਸੇਵਿੰਗਸ ਕਢਾ ਲਿੱਤੀਆਂ ਗਈਆਂ ਉਸ ਤੋਂ ਬਾਅਦ ਜਿਹੜਾ ਪ੍ਰੀ ਅਪਰੂਵਡ ਲੋਨ ਹੁੰਦਾ ਉਸ ਨੂੰ ਵੀ ਅਪਲਾਈ ਕਰ ਦਿੱਤਾ ਗਿਆ ਤੇ ਲੋਨ ਜਿਹੜਾ ਉਸ ਨੂੰ ਇਸ਼ੂ ਵੀ ਕਰ ਦਿੱਤਾ ਗਿਆ ਅਤੇ ਉਸਦੇ ਅਕਾਊਂਟ ਦੇ ਵਿੱਚੋਂ ਜਿਹੜੇ ਪੈਸੇ ਨੇ ਉਹ ਵੀ ਕਟਨੇ ਜਿਹੜੇ ਸ਼ੁਰੂ ਹੋ ਗਏ ਨੇ ਤਾਂ ਇਹ ਗੱਲ ਜਦੋਂ ਉਸ ਦਾ ਪਰਿਵਾਰ ਬੈਂਕ ਦੇ ਵਿੱਚ ਜਾਂਦਾ ਕਿਉਂਕਿ ਉਹ ਤਾਂ ਫੌਜੀ ਆ ਉਹ ਤਾਂ ਆਪਣੇ ਡਿਊਟੀ ਤੇ ਤਾਇਨਾਤ ਹੈ ਪਰ ਉਸ ਦੇ ਅਕਾਊਂਟ ਦੇ ਵਿੱਚੋਂ ਪਹਿਲਾਂ ਤਾਂ ਪੈਸੇ ਕੱਟੇ ਜਾਂਦੇ ਆ ਤੇ ਹਰ ਮਹੀਨੇ ਉਸ ਨੂੰ 20000 ਦੀ ਕਿਸ਼ਤ ਵੀ ਜਿਹੜੀ ਹੈ ਉਹ ਵੀ ਦੇਣੀ ਪਊਗੀ ਜਦੋਂ ਪਰਿਵਾਰ ਬੈਂਕ ਦੇ ਵਿੱਚ ਜਾਂਦਾ ਬੈਂਕ ਕਰ ਲੈਣਾ ਗੱਲਬਾਤ ਕਰਦਾ ਤਾਂ ਉਹਨਾਂ ਨੇ ਇਹ ਗੱਲ ਮੰਨੀ ਹੈ ਵੀ ਕਿਸੇ ਪ੍ਰਕਾਰ ਨਾਲ ਇਹਨਾਂ ਦੇ ਫੋਨ ਜਿਹੜਾ ਹੈਕ ਹੋਇਆ ਕਿਉਂਕਿ ਕੋਈ ਵੀ OTP ਜਿਹੜਾ ਹੈ ਉਹ ਨਹੀਂ ਦਿੱਤਾ ਗਿਆ ओटीपी ਬਿਨਾ ਦਿੱਤੇ ਇਹ ਫੋਨ ਹੈਕ ਹੋਇਆ ਅਤੇ ਫੋਨ ਹੈਕ ਹੋਣ ਤੋਂ ਬਾਅਦ ਪੈਸੇ ਵੀ ਜਿਹੜੇ ਕਢਾ ਲਿੱਤੇ ਗਏ ਅਤੇ ਉਸ ਤੋਂ ਬਾਅਦ ਪੈਸੇ ਕਢਾਣ ਤੋਂ ਬਾਅਦ ਜਿਹੜਾ ਲੋਨ ਵੀ ਅਪਲਾਈ ਕਰ ਦਿੱਤਾ ਗਿਆ ਲੋਨ ਜਿਹੜਾ ਮਿਲ ਵੀ ਗਿਆ ਵਿਅਕਤੀਆਂ ਨੂੰ ਅਤੇ ਉਹ ਲੋਨ ਉਹਨਾਂ ਦੇ ਅਕਾਊਂਟ ਦੇ ਵਿੱਚ ਉਹਨਾਂ ਨੇ ਟਰਾਂਸਫਰ ਵੀ ਕਰ ਲਿਆ ਅਤੇ ਕਿਸ ਹਿਸਾਬ ਨਾਲ ਇਹਨਾਂ ਲੋਕਾਂ ਨੇ ਠੱਗੀ ਕੀਤੀ ਆ ਅਤੇ ਇੱਕ ਫੌਜੀ ਦੇ ਨਾਲ ਠੱਗੀ ਕੀਤੀ ਆ ਅਤੇ ਹੁਣ ਉਹ ਫੌਜੀ ਦਾ ਪਰਿਵਾਰ ਜਿਹੜਾ ਹੈ ਉਹ ਦਰਦ-ਦਰਦੀਆਂ ਠੋਕਰਾਂ ਜਿਹੜਾ ਜ਼ਰੂਰ ਖਾਰਿਆ ਜ਼ਰੂਰ ਉਸਨੇ ਕੰਪਲੇਂਟ ਕਰ ਦਿੱਤੀ ਐ ਬੈਂਕ ਵੀ ਉਹ ਜਾਏ ਨੇ ਪਰ ਹੁਣ ਉਹਨਾਂ ਨੂੰ ਇਹ ਗੱਲ ਆਖੀ ਜਾ ਰਹੀ ਆ ਵੀ ਹਰ ਮਹੀਨੇ ਜੜੀ ਆ ਉਹਨਾਂ ਨੂੰ ਕਿਸ਼ਤ ਦੇਣੀ ਪਵੇਗੀ ਤਾਂ ਇਹ ਸਵਾਲ ਉੱਠਦਾ ਹੈ ਵੀ ਕਿਹ ਕੀ ਬੈਂਕਾਂ ਵਿੱਚ ਪੇ ਪੈਸੇ ਉਹ ਸਾਡੇ ਸੇਵ ਨੇ ਜਾਂ ਨਹੀਂ ਨੇ ਕਿਉਂਕਿ ਅੱਗੇ ਕਿਹਾ ਜਾਂਦਾ ਸੀ ਵੀ ਤੁਹਾਨੂੰ ਕੋਈ ਵੀ OTP ਆਂਦਾ ਤਾਂ ਉਸ ਨੂੰ ਨਾ ਸ਼ੇਅਰ ਕਰਿਆ ਕਰੋ ਫੇਰ ਤੁਹਾਡੇ ਫੋਨ ਦੇ ਵਿੱਚ ਲਿੰਕਸ ਆਣ ਲੱਗੇ ਉਹ ਲਿੰਕਸ ਦੇ ਨਾਲ ਫੋਨ ਹੈਕ ਹੋਣ ਲੱਗੇ ਹੁਣ ਨਵੀਂ ਕਿਸਮ ਦੀਆਂ ਹੋਟੱਗੀਆਂ ਆਗੀਆਂ ਨੇ ਕਿਸ ਪ੍ਰਕਾਰ ਨਾਲ ਇਹ ਫੌਜੀ ਪਰਿਵਾਰ ਜਿਹੜਾ ਇਹ ਦੇਖ ਸਕਦੇ ਹੋ ਵੀ ਹੁਣ ਹਰ ਪਾਸੇ ਜਾ ਰਿਹਾ ਪਰ ਗੱਲ ਆਉਂਦੀ ਹੈ ਜਿਹੜਾ ਇੱਕ ਫੌਜੀ ਆਪਣੀ ਡਿਊਟੀ ਤੇ ਤਨਾਨ ਸੀਗਾ ਉਹਦਾ ਫੋਨ ਕਿਸ ਤਰੀਕੇ ਨਾਲ ਹੈਕ ਹੋਇਆ ਉਹਦੇ ਫੋਨ ਹੈਕ ਹੋਇਆ ਕਿੱਦਾਂ ਉਹਦੇ ਫੋਨ ਦੇ ਵਿੱਚੋਂ ਪੈਸੇ ਨਿਕਲੇ ਅਤੇ ਕਿੱਦਾਂ ਜਿਹੜਾ ਲੋਨ ਵੀ ਅਪਰੂਵ ਕਰ ਦਿੱਤਾ ਗਿਆ ਅਤੇ ਹੁਣ ਉਸ ਨੂੰ ਜ਼ਰੂਰ ਪੈਸੇ ਤਾਂ ਨਿਕਲੇ ਨਿਕਲੇ ਸੇਵਿੰਗਸ ਤਾਂ ਉਸਦੇ ਅਕਾਊਂਟ ਦੇ ਵਿੱਚੋਂ ਨਿਕਲੀਆਂ ਨਿਕਲੀਆਂ ਪਰ ਨਾਲ ਦੀ ਨਾਲ ਉਹਨੂੰ ਹਰ ਮਹੀਨੇ ਜਿਹੜਾ ਹੈ ਲੋਨ ਜਿਹੜਾ ਉਹਨੇ ਲਿੱਤਾ ਲਿੱਤਾ ਵੀ ਨਹੀਂ ਉਹਦੇ ਅਕਾਊਂਟ ਦੇ ਵਿੱਚੋਂ ਕਿਸੇ ਹੋਰ ਨੇ ਅਪਲਾਈ ਕਰਤਾ ਦਿੱਤਾ ਅਤੇ ਉਸ ਨੂੰ ਉਹ ਲੋਨ ਮਿਲ ਗਿਆ ਅਤੇ ਉਹਦੀ ਕਿਸ਼ਤ ਨੂੰ ਹਰ ਮਹੀਨੇ ਜਿਹੜੀ ਹੈ ਚੁਕਾਣੀ ਪਵੇਗੀ ਇੱਕ ਵਾਰੀ ਤੁਸੀਂ ਵੀ ਸੁਣੋ ਪਰਿਵਾਰ ਕੀ ਗੱਲ ਕਹਿ ਰਿਹਾ ਹਰਪ੍ਰੀਤ ਹਰਪ੍ਰੀਤ ਤੁਹਾਡੇ ਹਸਬੰਦ ਦਾ ਕੀ ਨਾਮ ਹੈ ਹਰਵਿੰਦਰ ਸਿੰਘ ਕੀ ਕੰਮ ਕਰਦੇ ਹੋ ਆਰਐਮਜੀ ਹਨ ਕੀ ਪਤਾ ਕਦੋਂ ਪਤਾ ਲੱਗਾ ਕਿ ਕੀ ਹੋਇਆ ਸੀ ਸਾਰਾ ਮਾਮਲਾ ਦੱਸੋ ਸਾਨੂੰ ਅੱਜ ਹੀ ਪਤਾ ਲੱਗਾ 10:30 ਵਜੇ ਜਦੋਂ ਪੈਸੇ ਸਾਡੇ ਨਿਕਲੇ ਓਟੀਪੀ ਆਂਦ ਰਹੀ ਹਸਬੰਦ ਨੇ ਤਾਂ ਸੇਫ ਹਾਂਜੀ ਉਹਨਾਂ ਦੇ ਫੋਨ ਤੇ ਲਿੰਕ ਹੈ ਉਹਨਾਂ ਦੇ ਫੋਨ ਤੇ ਆਂਦੇ ਰਿਹਾ ਕਿਹੜੀ ਜਗ੍ਹਾ ਡਿਊਟੀ ਕਰ ਰਹੇ ਹੋ ਕੀ ਗੰਗਾ ਨਗਰ ਆਰਮੀ ਚ ਹਾਂਜੀ ਆਰਮੀ ਕੌਣ ਸੀ ਨਿਕਲੇ ਜਿੱਦਾਂ ਥੋੜੇ ਜਿਹੇ ਪੈਸੇ ਕਦੋਂ ਕਦੋਂ ਨਿਕਲੇ ਇਹਨਾਂ ਨੇ 6 ਲੱਖ ਦੀ ਇੱਕ ਐਫਡੀਕ ਮਤਲਬ ਨਹੀਂ 1 ਲੱਖ ਦੀ ਐਫਡੀ ਕਰਾਈ ਹੈ ਉਹ ਤਾਂ ੜਵਾ ਲਈ ਹੈ ਤੇ 6 ਲੱਖ ਲੋਨ ਚੋਕ ਲਿਆ ਤਨਖਾਹ ਤੋਂ ਤਨਖਾਹ ਚੋਂ ਲੋਨ ਚੁਕਾਇਆ ਗਿਆ ਹਾਂਜੀ ਹਾਂਜੀ ਤੇ ਟੋਟਲ ਮਿਲਾ ਕੇ ਕਿੰਨੇ ਪੈਸੇ ਜਿਹੜੇ ਬਣਦੇ ਆ 8 ਲੱਖ 8 ਲੱਖ ਪਈ ਆ ਤੇ ਤੁਸੀਂ ਆ ਕੇ ਇਥੇ ਮੈਨੇਜਰ ਨੂੰ ਮਿਲਿਓ ਕੀ ਕਹਿ ਰਹੇ ਹੋ ਉਹ ਕਹਿੰਦੇ ਸਾਨੂੰ ਤੇ ਪਤਾ ਨਹੀਂ ਇਹ ਆਨਲਾਈਨ ਹੀ ਹੋਇਆ ਜੋ ਕੁਝ ਹੋਇਆ ਕੋਈ ਜ਼ਿੰਮੇਵਾਰੀ ਨਹੀਂ ਲੈ ਰਹੇ ਨਹੀਂ ਕੋਈ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਇਹ ਮੰਗ ਕਰਦੇ ਆਂ ਵੀ ਸਾਨੂੰ ਜਾਂ ਤੇ ਕੰਪਲੇਨ ਲੈ ਕੇ ਦੇਣ ਸਾਡੇ ਪੈਸੇ ਵਾਪਸ ਆਣ ਮੇਰੇ ਹਸਬੰਡ ਉੱਥੇ ਟੈਨਸ਼ਨ ਵਿੱਚ ਹੈ ਉਹ ਕੁਝ ਨਹੀਂ ਕਰ ਸਕਦੇ ਸਾਰੀ ਮਤਲਬ ਆਖੀ ਜਮ੍ਹਾਂ ਪੂੰਜੀ ਜਿਹੜੀ ਸਾਰੀ ਚੱਲ ਗਈ ਸੀ ਹਾਂਜੀ ਟੈਂਸ਼ਨ ਚ ਹਸਬੰਦ ਹਾਂਜੀ ਹਾਂਜੀ ਕੁਝ ਵੀ ਕਰ ਸਕਦੇ ਆ ਇਕੱਲੇ ਆ ਇਸ ਤਰ੍ਹਾਂ ਹਾਲੀ ਤੋੜ ਕੇ ਨਾਮ ਸ਼ਲਿੰਜੀਤ ਕੋਰ ਹਾਂਜੀ ਤੇ ਜਿਹੜਾ ਖੜੀ ਹੋਈ ਹੈ ਤੁਹਾਡੀ ਕੀ ਲੱਗਦੀ ਹੈ ਸਿਸਟਰ ਲੱਗਦੀ ਆ ਮੇਰੇ ਇਹ ਦੱਸੋ ਤੁਹਾਡੇ ਜਿਹੜੇ ਬ੍ਰਦਰ ਆ ਉਹ ਕੀ ਕੰਮ ਕਰਦੇ ਆਰਮੀ ਚ ਆਰਮੀ ਚ ਨੇ ਗੰਗਾ ਨਾਲ ਡਿਊਟੀ ਉਹਨਾਂ ਦੀ ਤੇ 10:28 ਮਿੰਟ ਤੇ ਹੀ ਫੋਨ ਆਇਆ ਸਾਨੂੰ ਕਿ ਮੇਰੇ ਫੋਨ ਤੇ OTP ਆ ਰਹੇ ਨੇ ਤੇ OTP ਅਸੀਂ ਉਸੇ ਟਾਈਮ ਹੀ ਬੈਂਕ ਚ ਆਏ ਆ ਤੇ ਬੈਂਕ ਵਾਲਿਆਂ ਨੇ ਚੈੱਕ ਕੀਤਾ ਸੀਗਾ ਤੁਸੀਂ ਚੈੱਕ ਕਰੋ ਕਿ ਸਾਡੇ ਅਕਾਊਂਟ ਚ ਕਿੰਨੇ ਪੈਸੇ ਰਹਿ ਗਏ ਕਿਹੜਾ ਬੈਂਕ ਹੈ ਪੰਜਾਬ ਨੈਸ਼ਨਲ ਬੈਂਕ ਹਾਜੀਪੁਰ ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਤੁਹਾਡੇ ਇਹ ਫਰੋਡ ਹੋ ਗਿਆ ਆਨਲਾਈਨ ਠੱਗੀ ਹੋ ਗਈ ਹੈ ਤੁਸੀਂ ਇਦਾਂ ਕਰੋ ਕਿ ਥਾਣੇ ਵਿੱਚ ਰਿਪੋਰਟ ਕਰੋ ਥਾਣੇ ਗਏ ਆ ਤਾਂ ਉਹਨਾਂ ਨੇ ਕਿਹਾ ਕਿ ਸਾਈਬਰ ਸੈੱਲ 'ਚ ਕਰੋ ਤੇ ਇਹ ਕੋਈ ਆਪਣੀ ਰਿਸਪੌਂਸਿਬਿਲਟੀ ਨਹੀਂ ਲੈਣ ਦੇਂਦਾ ਕਿ ਬੈਂਕ ਦੀ ਵੀ ਰਿਸਪੌਂਸਿਬਿਲਟੀ ਹੁੰਦੀ ਹੈ ਪੂਰੀ ਪੂਰੀ ਬਿਲਕੁਲ ਕਿਉਂਕਿ ਸੇਫਟੀ ਬੈਂਕ 'ਚ ਸੇਫ ਨਹੀਂ ਆ ਅੱਡੇ ਬਾਹਰ ਤੇ ਕਿੱਥੇ ਸੇਫ ਨੇ ਤੇ ਇਹ ਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾਡੇ ਪੈਸੇ ਸਾਨੂੰ ਵਾਪਸ ਕਰ ਜਿੰਨੇ ਵੀ ਹੋ ਸਕਦੇ ਜਿੰਨੀ ਵੀ ਜਲਦੀ ਹੋ ਸਕਦੇ ਆ ਕਿਉਂਕਿ ਬ੍ਰਦਰ ਮੇਰੇ ਟੈਨਸ਼ਨ ਵਿੱਚ ਨੇ ਉਨਾਂ ਦੀ 7 ਲੱਖ ਰੁਪਿਆ ਗਿਆ ਆ ਉਹ ਬਹੁਤ ਟੈਨਸ਼ਨ ਵਿੱਚ ਕਮਾਈ ਵੀ ਤੁਹਾਨੂੰ ਹੁੰਦੀ ਆ ਹਾਂਜੀ ਤੇ ਇਹਨਾਂ ਨੇ ਕੋਈ ਵੀ ਆਪਣੀ ਰਿਸਪੌਂਸਿਬਿਲਟੀ ਨਹੀਂ ਲਈ ਇਹਨਾਂ ਨੇ ਸਿਰਫ ਇੰਨੀ ਗੱਲ ਹੀ ਕਹੀ ਆ ਕਿ ਅਸੀਂ ਕੁਝ ਨਹੀਂ ਕਰ ਸਕਦੇ ਇਹ ਆਨਲਾਈਨ ਪੈਸੇ ਗਏ ਆ ਆਨਲਾਈਨ ਹੀ ਲੋਨ ਹੋ ਗਿਆ ਆ ਆਨਲਾਈਨ ਹੀ ਇਦਾਂ ਹੋ ਗਿਆ ਇਦਾਂ ਹੋ ਗਿਆ ਕੋਈ ਮਤਲਬ ਸੀਰੀਅਸ ਨਹੀਂ ਲੈ ਰਹੇ ਮੈਟਰ ਨੂੰ ਤੇ ਉਹਦੇ ਬੇਸ ਤੇ ਮੈਂ ਹਾਜੀਪੁਰ ਥਾਣੇ ਦੇ ਵਿੱਚ ਆਇਆ ਤੇ ਜੇ ਉਹ ਕੁੜੀਆਂ ਇਹ ਦੋ ਉੱਥੇ ਥਾਣੇ ਦੇ ਵਿੱਚ ਗਏ ਸੀਗਾ ਕੰਪਲੀਟ ਲਖਣ ਵਾਸਤੇ ਸੋ ਪਿੰਡ ਦੇ ਹੁਣ ਨਾਤੇ ਹੋਣ ਕਰਕੇ ਮੈਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਧਰ ਆਏ ਹੋ ਇਹ ਕਹਿੰਦੇ ਵੀ ਸਾਡੇ ਅਕਾਊਂਟ ਦੇ ਵਿੱਚੋਂ 8 ਲੱਖ ਰੁਪਈਆ ਗੈਪ ਹੈ ਫਿਰ ਮੈਂ ਇਹਨਾਂ ਨੂੰ ਕਿਹਾ ਵੀ 8 ਲੱਖ ਰੁਪਈਆ ਗੈਪ ਹੈ ਤੁਸੀਂ ਬੈਂਕ ਵਾਲਿਆਂ ਨੂੰ ਪੁੱਛਣਾ ਸੀ ਕਹਿੰਦੇ ਬੈਂਕ ਵਾਲੇ ਸਾਨੂੰ ਕਹਿੰਦੇ ਆ ਵੀ ਤੁਹਾਡਾ ਜਿਹੜਾ ਨਾ ਕੋਈ ਹੈਕਰ ਨੇ ਪੈਸੇ ਕੱਢ ਲਏ ਆ ਮੈਂ ਫਿਰ ਉੱਥੋਂ ਨਾਲ ਹੀ ਜਿੱਦਾਂ ਅਸੀਂ ਚਾਰ ਜਣੇ ਦੋ ਗਵਾਹ ਸੀਗੇ ਨਾਲ ਤੇ ਨਾਲ ਤਾਇਆ ਜੀ ਅਸੀਂ ਚਾਰੇ ਜਣੇ ਇੱਥੇ ਬੈਂਕ 'ਚ ਆ ਗਏ 올 ਦਿ ਸਪੋਟ ਇੱਥੇ ਮੈਨੇਜਰ ਸਾਹਿਬ ਨਹੀਂ ਸੀ ਮੌਜੂਦ ਅਸੀਂ 11 ਵਜੇ ਬੈਂਕ ਵਾਲਿਆਂ ਦਾ ਭਿਆਰ ਜੋ ਮੌਕੇ ਦੇ ਹਿਸਾਬ ਨਾਲ ਸੀਗਾ ਉਦੋਂ ਤੇ ਇਹਨਾਂ ਨੇ ਵੀ ਜਹਾਜੀ ਇਦਾਂ ਭੇਜਾਂਗੇ ਤੇ ਚੱਲ ਜਾਣਗੇ ਪਰ ਅਦਰਵਾਇਜ਼ ਜੋ ਵੀ ਸਾਡੇ ਨਾਲ ਆਏ ਸੀਗੇ ਉਹਨਾਂ ਨੇ ਪੂਰੀ ਛਾਣਬਿਨ ਕਰਦਿਆਂ ਹੋਇਆ ਹੁਣ ਪੁਲਿਸ ਵਾਲਿਆਂ ਨੇ ਕਿਹਾ ਵੀ ਹਾਰਪੁਰ ਤੁਹਾਡੀ ਕੰਪਲੀਟ ਪੈ ਗਈ ਹੈ ਚਾਹੇ ਕੁਝ ਵੀ ਹੈ ਹੁਣ ਕਹਿੰਦੇ 11000 ਕੁਸ਼ ਰੁਪਏ ਮਹੀਨੇ ਦੀ ਕਿਸ਼ਤ ਕੱਟੀ ਜਾਣੀ ਹੈ ਦੇਖੋ ਇੱਕ ਫੌਜੀ ਮੁੰਡਾ ਔਨ ਦੀ ਸਪੋਰਟ ਔਰ ਡਿਊਟੀ ਤੇ ਹੈ ਉੱਥੇ ਤੇ ਕੋਈ ਮੋਬਾਈਲ ਅਥਰਾਇਜ਼ ਨਹੀਂ ਹੈ ਕੁਝ ਨਹੀਂ ਹੈ ਮੈਨੂੰ ਇਹ ਨਹੀਂ ਪਤਾ ਲੱਗਾ ਵੀ ਉਹਦੇ ਕਿਦਾਂ ਹੈਂਕ ਕਰਕੇ ਮੋਬਾਈਲ ਔਰ ਉਹਦੇ ਅਕਾਊਂਟ ਦੇ ਵਿੱਚੋਂ ਪੈਸੇ ਕੱਟੇ ਗਏ ਆ ਕੀ ਮੰਨਤ सर आप हजीपुर बैंक पंजाब नेशनल बैंक में मैनेजर जी सर जो एक महिला आपके पास शिकायत लेके आई है कि उनके जो आर्मी में काम करते हैं उनके अकाउंट से छः लाख हज़ार का जो फ्रॉड हुआ है क्या किस तरह हुआ है? ये देखिए सर एक कंप्लेंट आई थी हरविंदर सिंह अकाउंट नाम इनका अकाउंट नंबर तो इनके खाते से पहले तो पाँच लाख बस्सी हज़ार रुपये का ऑनलाइन एक बैंक का प्रोडक्ट है प्री अप्रूव पर्सनल लोन का तो उसके लिए एलिजिबल थे वो किसी हैकर ने शायद बड़ी चालाकी के साथ उनका फ़ोन हैक किया होगा और जैसा कि उन्होंने बताया कि ओ तो उन्होंने शेयर नहीं किया किसी के साथ तो हैक करके इनके खाते से पाँच लाख बीस हज़ार का एक ऑनलाइन लोन पहले अप्रूव हुआ उसके बाद वो पैसा ट्रांसफ़र किया गया चार लाख दो लाख नोट उसके बाद एक इनकी एफ़ थी एक लाख छः हज़ार की ऑनलाइन उसको भी तोड़ के वो फंड भी ट्रांसफ़र कर दिया ये किसी हैकर के द्वारा ऑनलाइन माध्यम से किया गया साइबर क्राइम में इसकी रिपोर्ट लिखी जा सकती है सर क्या जी, लोन भी उठाया जा सके उठा लेते हैं जैसे कि वो बता रहे हैं कि लोन भी ले लिया गया उन्हीं के हस्बैंड के नाम पे आज जाए देखो एक हमारे बैंक का प्रोडक्ट है पी ए पी एल प्री अप्रूव पर्सनल लोन उसमें सैलरी के हिसाब से जिस मन, बंदे का मंथली क्रेडिट आता रहता है तो उसके लिए ऑनलाइन एलिजिबल हो जाते हैं लोन के लिए प्री अप्रूव पर्सनल लोन तो वो कोई शायद जानकार होगा इस मामले का तो उन्होंने लोन ऑनलाइन किया किए पी एल साथ में ट्रांसफर अब इसके लिए क्या किया जा सकता है क्या इसमें कर एक है? तो हल ये है कि आप हम इनकी कंप्लेंट साइबर क्राइम में करेंगे ठीक है बाकी हम लोगों में भी अवेयरनेस वैसे ऑनलाइन माध्यम से भी और आर बी आई के थ्रू भी टाइम टू तो टाइम इसकी अवेयरनेस होती रहती है बट स्टिल मैं बोलना चाहूँगी कि आप अपनी पर्सनल डिटेल ओ वगैरह किसी के साथ शेयर ना करें आपके फ़ोन पे कोई लिंक वगैरह आता है ਉਸ ਨੂੰ ਵੀ ਮਤਲਬ ਕਿਸੇ ਅਨਨੌਨ ਜਗਾਹ ਸੇ ਅਨਨੌਨ ਬੰਦੇ ਸੇ ਕੋਈ ਲਿੰਕ ਆਤਾ ਹੈ ਤੋ ਉਸ ਨੂੰ ਕਲਿਕ ਨਾ ਕਰੇ ਤੋ ਐਸੇ ਬਚ ਸਕਤੇ ਆਪ ਤੁਸੀਂ ਹਰ ਪਿਚ